ਇਹ ਜੀ ਕਿਰਦੇ ਮਖਾਰ ਬਿੰਦ ਵਿੱਚ ਫੁੱਲ ਜੀ, ਰਸ ਭਿੰਨੀ ਬਾਣੀ ਦੇ। ਕੋਈ ਵੀ ਸਟੋਰੀ ਤੁੱਲਦੀ ਨਾ ਤੁੱਲ ਜੀ, ਗੁਰੂ ਕੀ ਕਹਾਣੀ ਦੇ।
ਪੁੱਛੇ ਨਾ ਕਿਸੇ ਨੇ ਕਦੇ ਨੇੜੇ ਹੋ ਕੇ ਸੀ ਦੁੱਖੜੇ ਕੰਗਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਆਏ ਸੀ ਗਰੀਬ ਹਿੰਦੂ ਮੂੰਹ ਚ ਡੈਣਾਂ ਦੇ, ਬੁਰੀ ਤਰ੍ਹਾਂ ਕੁੱਟੀ ਦੇ। ਨਾਰੀਆਂ ਸਮੇਤ ਮਾਵਾਂ ਧੀਆਂ ਭੈਣਾਂ ਦੇ, ਨਿੱਤ ਸੱਦ ਲੁੱਟੀ ਦੇ।
ਇਹ ਜੀ ਪਾਪਾਂ ਦੇ ਪਹਾੜ ਭੇਦ ਦਿੱਤੇ ਠੋਕੇ ਸੀ ਭੀਤਰ ਪਤਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਇਹ ਜੀ ਲੈ ਕੇ ਇਮਤਿਹਾਨ ਪਈਆਂ ਸਮਰੱਥਾਂ ਦਾ, ਲੈ ਕੇ ਇਮਤਿਹਾਨ ਪਈਆਂ ਸਮਰੱਥਾਂ ਦਾ ਦਰਬਾਰ ਦੇ ਵਿੱਚੋਂ, ਸਾਜਿਆ ਪੰਥ ਤੀਜਾ ਸਿਰ ਲੱਥਾਂ ਦਾ ਖੰਡੇ ਦੀ ਧਾਰ ਦੇ ਵਿੱਚੋਂ।
ਇਹ ਜੀ ਕੀਤੇ ਵਲੀ ਪੈਦਾ ਧਰਮ ਧਰੋ ਕੇ ਸੀ ਕਰਤਾ ਨਿਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਇਹ ਜੀ ਮੌਜ ਮੇਲੇ ਛੱਡ ਕੇ ਅਨੰਦਪੁਰ ਦੇ, ਮੌਜ ਮੇਲੇ ਛੱਡ ਕੇ ਅਨੰਦਪੁਰ ਦੇ ਸਰਸਾ ਦੇ ਵਿਛੜੇ, ਹਾਰ ਵਿੱਚ ਫੁੱਲ ਦਸ਼ਮੇਸ਼ ਗੁਰੂ ਦੇ ਅੱਡ ਅੱਡ ਨਿਖਰੇ।
ਇਹ ਜੀ ਸਾਰਾ ਹੀ ਖਜ਼ਾਨਾ ਪਾਣੀ ਚ ਡਬੋ ਕੇ ਸੀ ਤੁਰੇ ਦਰਿਆ ਚ ਡਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਫੇਰ ਚਮਕੌਰ ਦੇ ਕਿਲੇ ਨੂੰ ਤੱਚਿਆ ਅੱਧੀ ਰਾਤੀ ਤੁਰਦਾ, ਪੁੱਤਰ ਦੀ ਲਾਸ਼ ਨੂੰ ਸੀ ਠੇਡਾ ਲੱਗਿਆ ਬਾਜਾਂ ਵਾਲੇ ਗੁਰ ਦਾ।
ਛੋਟੇ ਸਰਹੰਦ ਨੀਹਾਂ ਚ ਖਲੋ ਕੇ ਸੀ ਪੇਸ਼ ਹੋ ਗਏ ਕਾਲ ਕੇ, ਪੇਸ਼ ਹੋ ਗਏ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਰਾਜ ਭਾਗ ਛੱਡ ਕੇ ਫਕੀਰ ਬਣਿਆ, ਜੰਗਲਾਂ 'ਚ ਫਿਰਿਆ, ਛਾਨਣੀ ਸਮਾਨ ਭਾਵੇਂ ਦਿਲ ਛਾਨਿਆ, ਹੌਸਲਾ ਨੀ ਗਿਰਿਆ।
ਕੰਡਿਆਂ ਨੇ ਪੈਰ ਰੱਖ ਤੇ ਪਰੋ ਕੇ ਸੀ ਛਾਲੇ ਮੰਦੇ ਹਾਲ ਕੇ ਜੀ, ਛਾਲੇ ਮੰਦੇ ਹਾਲ ਕੇ। ਕੰਡਿਆਂ ਨੇ ਪੈਰ ਰੱਖ ਤੇ ਪਰੋ ਕੇ ਸੀ ਛਾਲੇ ਮੰਦੇ ਹਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਗਨੀ ਖਾਂ ਨਬੀ ਖਾਂ ਕਰੀ ਖੁਸ਼ਾਮਦ, ਖਵਾਏ ਖਾਣੇ ਸੋਚ ਕੇ, ਨਿਕਲ ਗਏ ਵੈਰੀ ਹੱਥੋਂ ਸਹੀ ਸਲਾਮਤ, ਬਨ ਪੀਰੀ ਉੱਚ ਦੇ ਉਹ ਪੈਦਲ ਤੁਰੇ।
ਪੈਦਲ ਤੁਰੇ ਅਰੰਗੇ ਨੂੰ ਮੁਕਾ ਕੇ ਸੀ ਵੈਰੀਆਂ ਨੂੰ ਟਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣ ਓ, ਜਾ ਕੇ ਰਾਏ ਕੱਲੇ ਪਾਸ ਲੱਗੇ ਪੁੱਟਣ ਗੁਰੂ ਜੀ ਬੂਟਾ ਕਾਈ ਦਾ। ਸੁਣ ਕੇ ਤੇ ਦਿਲਾਂ ਚੋਂ ਭਬੂਕੇ ਉੱਠਣ ਸੁਨੇਹਾ ਨੂਰੇ ਮਾਹੀ ਦਾ।
ਛੋਟੇ ਸਰਹੰਦ ਨੀਹਾਂ 'ਚ ਖਲੋ ਗਏ ਸੀ, ਪੇਸ਼ ਹੋ ਗਏ ਕਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਮਾਲਵੇ ਨੂੰ ਤਾਰ ਪਾਰ ਦੁੱਖ ਝੱਲ ਕੇ, ਮਾਲਵੇ ਨੂੰ ਤਾਰ ਪਾਰ ਦੁੱਖ ਝੱਲ ਕੇ, ਪਾਸ ਬੰਦੇ ਦੇ ਗਿਆ। ਮੁੜਿਆ ਬੈਰਾਗੀ ਵੇਖਿਆ ਗਲਾਸੀ ਰਾਹ ਅਖੀਰ ਪੈਰਾਂ ਤੇ ਪਿਆ ਓਏ।
ਤੁਰ ਪਿਆ ਗੁਰਾਂ ਦੇ ਚਰਨਾਂ ਨੂੰ ਛੂ ਕੇ ਸੀ, ਵੈਰੀ ਮਾਰੂ ਫਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਦੇਸ਼ ਵਿੱਚ ਇਤਨੇ ਨਾ ਸੀਸ ਲੱਗਿਆ ਕਿਸੇ ਵਲੀ ਪੈਗੰਬਰ ਦੇ। ਕਰਨੀ ਦੀ ਦੌੜ 'ਚ ਗੁਰੂ ਜੀ ਅੱਗੇ ਐ ਜੀ ਫਸਟ ਨੰਬਰ ਤੇ।
ਓ ਬਹਿ ਕੇ ਕਰਤਾਰ ਸਿੰਘ ਹੱਥ ਧੋ ਕੇ ਸੀ ਅਮਾਨਤ ਸੰਭਾਲ ਕੇ, ਅਮਾਨਤ ਸੰਭਾਲ ਕੇ। ਬਹਿ ਕੇ ਕਰਤਾਰ ਸਿੰਘ ਹੱਥ ਧੋ ਕੇ ਸੀ ਅਮਾਨਤ ਸੰਭਾਲ ਕੇ। ਹੋਰ ਕੀ ਅਸਾਂ ਤੋਂ ਰੱਖਣਾ ਲੁਕੋ ਕੇ ਸੀ, ਰੱਖੇ ਨਾ ਪੁੱਤ ਪਾਲ ਕੇ।
ਅਸਲ ਦੇ ਵਿੱਚ ਸੰਗਤ ਜੀ, ਕਵੀ ਦੇ ਬੋਲ ਨੇ ਕਿ ਜੇਕਰ ਗੁਰੂ ਗੋਬਿੰਦ ਸਿੰਘ ਨਾ ਬਾਂਹ ਫੜਦੇ, ਨਾਮ ਹੋਣਾ ਸੀ ਨਹੀਂ ਜਹਾਨ ਅੰਦਰ। ਅਸੀਂ ਜਾਂਦੇ ਕਾਂਸ਼ੀ ਜਾਂ ਫੇਰ ਮੱਕੇ, ਹਿੰਦੂ ਹੁੰਦੇ ਜਾਂ ਮੁਸਲਮਾਨ ਅੰਦਰ। ਗੁਰੂ ਗੋਬਿੰਦ ਸਿੰਘ ਕਰਕੇ ਸਤਿਕਾਰ ਸਾਡਾ, ਗੱਲਾਂ ਅਸਾਂ ਨਾ ਕਦੇ ਚਿਤਾਰੀਆਂ ਨੇ। ਮੇਰੀ ਕੌਮ ਦੇ ਵਾਰਸੋ ਭੁੱਲਿਓ ਨਾ, ਪੁੱਤ ਦੇ ਕੇ ਲਈਆਂ ਸਰਦਾਰੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਸਾਹਿਬ।